ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਸਾਬਕਾ SHO ਸੁਖਵਿੰਦਰ ਸਿੰਘ ਰੰਧਾਵਾ ਦੇ ਗੋਲੀ ਲੱਗੀ ਹੈ। ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਖੁਦ ਨੂੰ ਗੋਲੀ ਮਾਰੀ ਹੈ, ਜਿਸ ਦੌਰਾਨ ਉਹਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਚੁੱਕੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰਵਾ ਰਹੇ। ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਘਰ ਦੇ ਬਾਹਰ ਤਾਇਨਾਤ ਹੈ ਅਤੇ ਅੰਦਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਉੱਤੇ ਇੱਕ ਫਰਜ਼ੀ ਐਨਕਾਊਂਟਰ ਦਾ ਕੇਸ ਚੱਲ ਰਿਹਾ ਸੀ, ਜਿਸ ਦੀ ਜਾਂਚ ਸੀਬੀਆਈ ਵੱਲੋਂ ਕੀਤੀ ਜਾ ਰਹੀ ਸੀ। ਇਸ ਨੂੰ ਲੈ ਕੇ ਰੰਧਾਵਾ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀਗੇ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਸਕਦੀ ਹੈ, ਜਿਸ ਕਰਕੇ ਉਹਨਾਂ ਵੱਲੋਂ ਖੁਦ ਨੂੰ ਹੀ ਗੋਲੀ ਮਾਰ ਲਿੱਤੀ ਗਈ ਹੈ। ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਫਿਲਹਾਲ ਪੁਲਿਸ ਪ੍ਰਸ਼ਾਸਨ ਜਿਹੜਾ ਘਰ ਦੇ ਬਾਹਰ ਅਤੇ ਅੰਦਰ ਮੌਜੂਦ ਹੈ ਅਤੇ ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਬਕਾ ਇੰਸਪੈਕਟਰ ਸੁਖਜਿੰਦਰ ਸਿੰਘ ਰੰਧਾਵਾ ਦੀ ਜੋ ਮ੍ਰਿਤਕ ਦੇਹ ਹੈ, ਪੋਸਟਮਾਰਟਮ ਦੇ ਲਈ ਹਸਪਤਾਲ ਭੇਜ ਦਿੱਤੀ ਗਈ ਹੈ। ਉਸ ਤੋਂ ਬਾਅਦ ਇੱਕ ਪੂਰੀ ਕਲੀਅਰ ਸਥਿਤੀ ਹੋ ਜਾਵੇਗੀ ਕਿ ਉਹਨਾਂ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ। ਪਰ ਫਿਲਹਾਲ ਜੋ ਜਾਣਕਾਰੀ ਮਿਲ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਰੰਧਾਵਾ ਨੇ ਖੁਦ ਨੂੰ ਗੋਲੀ ਮਾਰ ਲਈ ਹੈ, ਜਿਸ ਕਾਰਨ ਉਹਨਾਂ ਦੀ ਮੌਕੇ ਉੱਤੇ ਹੀ ਦਰਦਨਾਕ ਮੌਤ ਹੋ ਚੁੱਕੀ ਹੈ। ਹਾਲਾਂਕਿ ਪ੍ਰਸ਼ਾਸਨ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ ਤੇ ਉਸ ਤੋਂ ਬਾਅਦ ਇਹ ਪੂਰੀ ਸਥਿਤੀ ਕਲੀਅਰ ਹੋ ਜਾਵੇਗੀ ਕਿ ਖੁਦ ਗੋਲੀ ਚੱਲੀ ਹੈ ਜਾਂ ਫਿਰ ਉਹਨਾਂ ਵੱਲੋਂ ਖੁਦ ਆਪਣੇ ਉੱਤੇ ਗੋਲੀ ਮਾਰ ਕੇ ਉਹਨਾਂ ਵੱਲੋਂ ਆਪਣੀ ਜਾਨ ਨੂੰ ਖਤਮ ਕਰ ਦਿੱਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਉੱਤੇ ਉਹਨਾਂ ਦੀ ਇਹ ਘਰ ਪੈਂਦਾ ਹੈ, ਜਿੱਥੇ ਉਹਨਾਂ ਵੱਲੋਂ ਆਪਣੇ ਘਰ ਦੇ ਅੰਦਰ ਹੀ ਦੱਸਿਆ ਜਾ ਰਿਹਾ ਕਿ ਗੋਲੀ ਮਾਰ ਲਿੱਤੀ ਗਈ ਹੈ ਤੇ ਆਪਣੀ ਜੀਵਨ ਲੀਲਾ ਜਿਹੜੀ ਆ ਸਮਾਪਤ ਕਰ ਲਿੱਤੀ ਗਈ ਹੈ। ਤੇ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪ੍ਰਸ਼ਾਸਨ ਆਪਣੀ ਜਾਂਚ ਦੇ ਵਿੱਚ ਜੁਟਿਆ ਹੋਇਆ ਤੇ ਉੱਥੇ ਜੇ ਗੱਲ ਕੀਤੀ ਜਾਵੇ ਰੰਧਾਵਾ ਦੇ ਬੇਟੀ ਦੀ, ਤਾਂ ਦੱਸਿਆ ਜਾ ਰਿਹਾ ਕਿ ਉਹ ਵੀ ਅੰਮ੍ਰਿਤਸਰ ਦੇ ਵਿੱਚ ਪੁਲਿਸ ਲਾਈਨ ਦੇ ਵਿੱਚ ਹੀ ਤਾਇਨਾਤ ਨੇ। ਉਹਨਾਂ ਵੱਲੋਂ ਵੀ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਨਿਭਾਈਆਂ ਜਾ ਰਹੀਆਂ ਨੇ। ਤੇ ਇੱਕਦਮ ਜਦੋਂ ਹੁਣ ਸੂਚਨਾ ਮਿਲਦੀ ਹੈ ਤਾਂ ਘਰ ਦੇ ਉੱਤੇ ਕਿੱਡਾ ਵੱਡਾ ਪਹਾੜ ਟੁੱਟ ਜਾਂਦਾ ਹੈ। ਤੁਸੀਂ ਸੋਚ ਸਕਦੇ ਹੋ ਕਿ ਜਦੋਂ ਘਰ ਦੇ ਹੀ ਇਨਸਾਨ ਵੱਲੋਂ ਜਿਹੜੀ ਹੈ ਆਪਣੇ ਗੋਲੀ ਚਲਾ ਦਿੱਤੀ ਗਈ ਹੋਵੇ। ਤਾਂ ਫਿਲਹਾਲ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅਸਲ ਸੱਚ ਉਸ ਸਮੇਂ ਸਾਹਮਣੇ ਆਵੇਗਾ ਕਿ ਰੰਧਾਵਾ ਵੱਲੋਂ ਖੁਦ ਗੋਲੀ ਮਾਰੀ ਗਈ ਹੈ ਜਾਂ ਫਿਰ ਅਚਾਨਕ ਗੋਲੀ ਚੱਲ ਗਈ ਹੈ। ਫਿਲਹਾਲ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਮੌਕੇ ਉੱਤੇ ਪਹੁੰਚੇ ਉੱਚ ਪੁਲਿਸ ਅਧਿਕਾਰੀਆਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਸੁਣ ਲੈਂਦੇ।
ਹਾਂਜੀ ਸਰ, ਕੀ ਮਾਮਲਾ?
ਕੀ ਮਾਮਲਾ ਤੇ ਕਿੱਥੋਂ ਦਾ ਮਾਮਲਾ ਹੈ, ਕੀ ਹੋਇਆ ਜੀ?
ਇਹ ਸਾਡੇ ਰਿਟਾਇਰ ਇੰਸਪੈਕਟਰ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਇੱਕ ਰੂਪ ਐਵਨਿਊ ਮਜੀਠਾ ਰੋਡ ਰਹਿੰਦੇ ਸੀ। ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਅਸੀਂ ਮੌਕੇ ਤੇ ਪਹੁੰਚੇ, ਐਸਐਚਓ ਸਾਹਿਬ ਵੀ ਆਏ ਨੇ, ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਾਰਨ ਹੈ, ਕਿੰਨਾ ਹਾਲਾਤਾਂ 'ਚ ਮੌਤ ਹੋਈ ਹੈ।
ਕਿੰਨੀਆਂ ਗੋਲੀਆਂ ਚੱਲੀਆਂ ਸਰ, ਪਤਾ ਲੱਗੇ?
ਉਹ ਸਾਡੀ ਫੋਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਂਗੇ, ਉਹ ਤੋਂ ਪਤਾ ਲੱਗੂਗਾ ਵੀ ਕਿੰਨੀਆਂ ਲੱਗੀਆਂ।
ਗੋਲੀ ਲੱਗੀ ਕਿੱਥੇ ਹੈ ਜੀ?
ਕਿੰਨੇ ਵਜੇ ਦਾ ਸਮਾਂ ਹੈ? ਸਮਾਂ ਕਿੰਨੇ ਵਜੇ ਦਾ ਸੀ?
ਸਮਾਂ ਕਿੰਨੇ ਵਜੇ ਦਾ?
ਸਮਾਂ ਤਾਂ ਪੌਣੇ ਗਿਆਰਾਂ ਵਜੇ ਅੱਜ ਸੁਬਾਹ ਦਾ ਸੀ ਤੇ ਫੇਸ ਤੇ ਗੋਲੀ ਲੱਗੀ।
ਪਰ- ਪਰਿਵਾਰ ਘਰ ਦੇ ਵਿੱਚ ਕੌਣ ਕੌਣ ਸੀ ਮੌਜੂਦ?
ਘਰ 'ਚ ਉਹਨਾਂ ਦੇ ਪਰਿਵਾਰਕ ਮੈਂਬਰ ਹਾਜ਼ਰ ਸੀ, ਉਹਨਾਂ ਦਾ ਬੇਟਾ ਸੀ, ਵਾਈਫ ਹਾਜ਼ਰ ਸੀ ਉਹਨਾਂ ਦੀ।
ਕੋਈ ਕਿਹਾ ਜਾ ਰਿਹਾ ਉਹਨਾਂ ਦੇ ਕੋਈ ਸੀਬੀਆਈ ਦਾ ਕੇਸ ਵੀ ਚੱਲਦਾ ਪਿਆ ਸੀ, ਕੋਈ ਟੈਨਸ਼ਨ ਨਹੀਂ?
ਕੇਸਾਂ ਬਾਰੇ ਤਾਂ ਚਲੋ ਤਕਰੀਬਨ ਬਹੁਤ ਸਾਰੇ ਅਫਸਰਾਂ ਦੇ ਚੱਲਦੇ ਰਹਿੰਦੇ ਆ, ਉਹੋ ਜਿਹੀ ਗੱਲ ਨਹੀਂ ਹੈਗੀ। ਬੜੇ ਦਲੇਰ ਅਫਸਰ ਸੀ, ਜਾਂਬਾਜ਼ ਅਫਸਰ ਸੀ, ਬੜਾ ਨਾਂ ਸੀ ਉਹਨਾਂ, ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਉਹਨਾਂ ਨੇ।
ਜੇ- ਜਿਹੜੀ ਗੋਲੀ
ਸਰ, ਸਰਕਾਰੀ ਰਿਵਾਲਵਰ ਨਾਲ ਚਲਾਈ ਕਿ ਆਪਣੇ ਨਿੱਜੀ ਰਿਵਾਲਵਰ?
ਇਹ ਅਜੇ ਅਸੀਂ ਪੜਤਾਲ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ, ਉਹਨਾਂ ਕੋਲ ਆਪਣੇ ਨਿੱਜੀ ਵੀ ਹੈਗੇ ਸੀ। ਅਸੀਂ ਵੈਰੀਫਾਈ ਕਰ ਰਹੇ ਹਾਂ ਕਿਸ ਵੈਪਨ ਨਾਲ ਚੱਲੀ।
ਕੀ ਉਹਨਾਂ ਦਾ ਉਹਨਾਂ ਦਾ ਬੇਟਾ ਵੀ Punjab ਪੁਲਿਸ ਦੇ
ਕਿੰਨੀਆਂ ਕੁ ਗੋਲੀਆਂ ਵੱਜੀਆਂ, ਕਿੰਨੀਆਂ ਗੋਲੀਆਂ ਮਾਰੀਆਂ?
ਉਹ ਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਉਸ ਪ੍ਰੰਤੀ ਦਾ।
ਸੇਵਾਵਾਂ ਦੇ ਰਿਹਾ ਜੀ?
ਕਿਹੜੇ ਅੰਗ ਤੇ ਲੱਗੀ ਹੈ ਜੀ?
ਫੇਸ ਤੇ ਲੱਗੀ।
ਉਹਨਾਂ ਦਾ ਬੇਟਾ ਵੀ ਸੇਵਾਵਾਂ ਨਿਭਾ ਰਿਹਾ ਜੀ?
ਹਾਂਜੀ, ਬੇਟਾ ਇੰਸਪੈਕਟਰ ਹੈ Punjab ਪੁਲਿਸ।
ਤੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਾਰਨ ਕੀ ਹੈਗਾ?
ਅਜੇ ਉਹ ਪਰਿਵਾਰ ਸਦਮੇ 'ਚ ਹੈ ਜੀ, ਅਜੇ ਥੋੜ੍ਹੇ ਰਿਸ਼ਤੇਦਾਰ ਵੀ ਆਏ ਨੇ। ਤੁਹਾਨੂੰ ਪਤਾ ਕੋਈ ਇੱਕ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ। ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਹਾਂ।
ਹੁਣ ਪੋਸਟਮਾਰਟਮ ਤੇ ਭੇਜੇ ਆ?
ਪੋਸਟਮਾਰਟਮ ਕਰਵਾ ਰਹੇ ਹਾਂ।
ਠੀਕ ਹੈ ਜੀ,
ਵੀ ਇਹ ਫੋਰਸ ਨੂੰ ਕਿੰਨਾ ਘਾਟਾ ਪਿਆ, ਕਿਉਂਕਿ ਕਈ ਕੇਸਾਂ ਦੇ ਵਿੱਚ ਹਜੇ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕਿ ਹਿੱਸਾ ਪਾਉਂਦੇ ਰਹੇ।
ਦੇਖੋ, ਚੰਗੇ ਬੰਦੇ ਦੇ ਜਾਣ ਨਾਲ ਸਮਾਜ ਨੂੰ ਵੀ ਘਾਟਾ ਪੈਂਦਾ ਵਾ ਤੇ ਡਿਪਾਰਟਮੈਂਟ ਦਾ ਇੱਕ ਦਲੇਰ ਤੇ ਜਾਂਬਾਜ਼ ਅਫਸਰ ਚੱਲ ਜੇ ਤੇ ਪੁਲਿਸ ਮਹਿਕਮੇ ਨੂੰ ਘਾਟਾ ਪੈਂਦਾ, ਕਿਉਂਕਿ ਭਾਵੇਂ ਉਹ ਰਿਟਾਇਰ ਹੋ ਗਏ ਸੀ ਤੇ ਉਹਨਾਂ ਦੇ ਤਜਰਬੇ ਦੀਆਂ, ਉਹਨਾਂ ਦੇ ਸੇਵਾਵਾਂ ਦਾ ਅਸੀਂ ਹੁਣ ਵੀ ਫਾਇਦਾ ਉਠਾਉਂਦੇ ਸੀ। ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਤੇ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ, ਉਹਨਾਂ ਕੋਲ ਸਲਾਹ ਲੈਂਦੇ ਸੀ ਅਸੀਂ ਤੇ ਉਹ ਦਿੰਦੇ ਵੀ ਸੀ ਸਲਾਹ, ਹੁੰਦੇ ਵੀ ਸੀ।
ਠੀਕ ਹੈ।